ਨੇ ਜਿਨ੍ਹਾਂ ਦੀ ਨੇੜਤਾ ਅਕਾਲੀ ਲੀਡਰਾਂ ਨਾਲ ਰਹੀ ਆ, ਅਕਾਲੀ ਮੰਤਰੀਆਂ ਨਾਲ ਰਹੀ ਆ। ਮਜੀਠੀਆ ਤੇ ਇਹ ਵੀ ਦੋਸ਼ ਨੇ ਕਿ ਵੱਡੇ ਨਸ਼ਾ ਤਸਕਰਾਂ ਦੇ ਸੰਬੰਧ ਮਜੀਠੀਆ ਨਾਲ ਸੀਗੇ, ਮਜੀਠੀਆ ਦੀਆਂ ਗੱਡੀਆਂ ਉਹ ਵਰਤਦੇ ਸੀ ਜਾਂ ਫਿਰ ਘਰੇ ਵੀ ਇਹਨਾਂ ਦੇ ਆਉਣਾ ਜਾਣਾ ਸੀ ਤੇ ਚੋਣ ਫੰਡ ਵੀ ਮਜੀਠੀਆ ਲੈਂਦੇ ਰਹੇ ਨੇ। ਇਹ ਗੱਲ ਅਕਾਲੀ ਆਗੂਆਂ ਨੇ ਖੁਦ ਵੀ ਮੰਨੀ ਹੈ। ਸੋ ਇਸ ਕਾਰਨ ਮਜੀਠੀਆ ਪਹਿਲਾਂ ਹੀ ਬਦਨਾਮ ਸੀ। ਜਿਸ ਤਰ੍ਹਾਂ ਕਹਿੰਦੇ ਨੇ ਕਿ ਬਦ ਨਾਲੋਂ ਬਦਨਾਮ ਬੁਰਾ, ਬਦਨਾਮ ਮਜੀਠੀਆ ਸੀਗਾ। ਹੁਣ ਮੌਜੂਦਾ ਸਰਕਾਰ ਨੇ ਮਜੀਠੀਆ ਨੂੰ ਫਿਰ ਗ੍ਰਿਫਤਾਰ ਕਰਕੇ ਇੱਕਦਮ ਚਰਚਾ ਦੇ ਵਿੱਚ ਸਾਰਾ ਮਾਮਲਾ ਲਿਆ ਦਿੱਤਾ ਹੈ। ਪਰ ਅੰਦਰ ਖਾਤੇ ਜਿਹੜੇ ਲੀਡਰ ਨੇ ਬਿਆਨ ਦੇ ਦਿੰਦੇ ਨੇ, ਉਸ ਬਿਆਨ ਤੇ ਉਹ ਆਪਣਾ ਸਟੈਂਡ ਨਹੀਂ ਰੱਖਦੇ, ਸਟੈਂਡ ਬਦਲ ਦਿੰਦੇ ਨੇ। ਸੋ ਲੀਡਰਾਂ ਦਾ ਵੀ ਜਿਹੜਾ ਅਸਲੀ ਚਿਹਰਾ ਉਹ ਇਸ ਮਾਮਲੇ ਕਾਰਨ ਨੰਗਾ ਹੋ ਗਿਆ।
ਜੀ ਜੀ ਸਰ, ਪੰਜਾਬ ਵਿਧਾਨ ਸਭਾ ਵਿੱਚ ਮਜੀਠੀਆ ਬਾਰੇ ਕਿਹੋ ਜਿਹੀ ਚਰਚਾ ਹੁੰਦੀ ਰਹੀ?
ਪਿਛਲੇ ਸਮੇਂ ਦੌਰਾਨ ਵਿਧਾਨ ਸਭਾ ਦੇ ਵਿੱਚ ਕਾਫੀ ਚਰਚਾ ਹੁੰਦੀ ਰਹੀ। ਇੱਕ ਦੋ ਵਾਰ ਤਾਂ ਜੋ ਰਾਣਾ ਗੁਰਜੀਤ ਸਿੰਘ ਨੇ ਤੇ ਨਾਲ ਬਿਕਰਮ ਸਿੰਘ ਮਜੀਠੀਆ ਗਾਲੀ ਗਲੋਚ ਵੀ ਉਹਨਾਂ ਦਾ।